ਜੇ ਇਹ ਮੁੰਡਾ ਨਾ ਚੱਲਿਆ ਤੇ ਤੁਸੀਂ ਆਪਣੀ ਕੰਪਨੀ ਦਾ ਕੋਈ ਵੀ ਕਲਾਕਾਰ ਮੈਨੂੰ ਦੇ ਦਿਓ, ਮੈਂ ਫ੍ਰੀ ਆਫ ਕਾਸਟ ਉਹਦਾ ਮਾਸਟਰ ਰਿਕਾਰਡ ਕਰਕੇ ਤੁਹਾਨੂੰ ਦੇ ਦੂੰਗਾ, ਜਿੰਨਾ ਤੁਹਾਨੂੰ ਲਾਸ ਹੋਊਗਾ ਇਸ ਐਲਬਮ ਨੂੰ ਰਿਲੀਜ਼ ਕਰਨ ਦੇ ਉੱਤੇ, ਪਰ ਇਹ ਮੇਰੇ ਕਹੇ ਤੇ ਇੱਕ ਵਾਰੀ ਰਿਲੀਜ਼ ਕਰ ਦਿਓ। ਅੜਤਾਲੀ ਸੌ ਟੇਪ ਬਣਾਈ ਸੀ ਇਹ ਸੋਚ ਕੇ ਵੀ ਇਸ ਤੋਂ ਬਾਅਦ ਰਿਪੀਟ ਨਹੀਂ ਆਉਣੀ, ਵੀ ਅੜਤਾਲੀ ਸੌ ਦੇ ਵਿੱਚ ਹੀ ਕੰਮ ਹੋ ਜਾਣਾ, ਤੇ ਉਹ ਅੜਤਾਲੀ ਸੌ ਦੋ ਘੰਟਿਆਂ 'ਚ ਹੀ ਖਤਮ ਹੋ ਗਈ ਤੇ ਪੂਰੀ ਮਾਰਕੀਟ 'ਚ ਹਲਹਲਾ ਮਚ ਗਈ ਵੀ ਕੈਸਟ ਨਹੀਂ ਮਿਲ ਰਹੀ, ਕੈਸਟ ਨਹੀਂ ਮਿਲ ਰਹੀ। ਤੇ ਉਹ ਐਲਬਮ ਸੀ ਜਿਹਦੀਆਂ ਅੱਠੇ ਦੀਆਂ ਅੱਠੇ ਵੀਡੀਓ ਬਣੀਆਂ ਸੀ। Jassi Sohal ਦੀ ਜਦੋਂ ਮੈਂ ਪਹਿਲੀ ਐਲਬਮ ਕੀਤੀ ਤੇ ਮੈਂ ਉਸ ਐਲਬਮ ਦੇ ਉੱਤੇ ਬਹੁਤ ਕੌਨਫੀਡੈਂਟ ਸੀ, ਕਿਉਂਕਿ Jassi Sohal ਦੀ ਮੈਂ ਪਰਫਾਰਮੈਂਸ ਦੇਖ ਚੁੱਕਿਆ ਸੀ ਸਟੇਜ ਤੇ, ਤੇ ਮੈਨੂੰ ਆਲਰੇਡੀ ਇਸ ਗੱਲ ਦਾ ਇੱਕ ਹਿੰਟ ਮਿਲ ਚੁੱਕਿਆ ਸੀ ਕਿ ਉਸ ਵਕਤ ਜਿਹੜਾ ਪੰਜਾਬ ਦਾ ਸੰਗੀਤਕ ਦੌਰ ਸੀ, ਲੋਕ ਭਾਲਦੇ ਸੀ ਕਿ ਕਲਾਕਾਰ ਜਿਹੜਾ ਹੈਗਾ ਉਹ ਸਟੇਜ ਤੇ ਪਰਫਾਰਮ ਕਰੇ, ਤੇ ਉਹ ਉਹਦੀ ਪਰਫਾਰਮੈਂਸ ਸਿੰਗਰ ਦੀ ਦੇਖਣਾ ਪਸੰਦ ਕਰਦੇ ਸੀ ਲੋਕ। ਤੇ Jassi Sohal ਦੇ ਵਿੱਚ ਉਹ ਪਰਫਾਰਮੈਂਸ ਵਾਲੇ ਗੁਣ ਸੀਗੇ ਸਾਰੇ, ਗਾਇਕੀ ਭਾਵੇਂ ਥੋੜ੍ਹੀ ਘੱਟ ਸੀ ਲੇਕਿਨ ਪਰਫਾਰਮੈਂਸ ਵਾਲੇ ਗੁਣ ਪੂਰੇ ਸੀ, ਸੌ ਬਟਾ ਸੌ ਸੀ, ਪਰਸਨੈਲਿਟੀ ਵੀ ਅੱਛੀ ਸੀ, ਭੰਗੜਾ ਪਾਉਣ ਜਾਣਦਾ ਸੀਗਾ, ਖਾਲਸਾ ਕਾਲਜ ਜਲੰਧਰ ਤੋਂ ਭੰਗੜਾ ਪਾਉਂਦਾ ਸੀਗਾ। ਤੋ ਆਲਰੇਡੀ ਮੈਨੂੰ ਜਦੋਂ ਉਹਦੀ ਐਲਬਮ ਕੀਤੀ ਤੇ ਮੇਰਾ ਖਿਆਲ ਮੈਂ ਪੰਜਾਬ ਦੀਆਂ ਕੋਈ ਕੰਪਨੀ ਨਹੀਂ ਛੱਡੀ ਹੋਣੀ ਜਿੱਥੇ ਉਹ ਮਾਸਟਰ ਨਹੀਂ ਲੈ ਕੇ ਗਿਆ, ਤੇ ਹਰ ਕੰਪਨੀ ਇਹੀ ਕਹਿ ਦਿੰਦੀ ਸੀ ਕਿ ਭਾਜੀ ਨਵਾਂ ਕਲਾਕਾਰ ਆ ਤੇ ਗਾਇਕੀ ਵੀ ਥੋੜ੍ਹੀ ਹਜੇ ਇਸ ਤਰ੍ਹਾਂ ਦੀ ਆ, ਤੇ ਪਰ ਤੁਹਾਡਾ ਮਿਊਜ਼ਿਕ ਤਾਂ ਬਹੁਤ ਕਮਾਲ ਦਾ। ਮੈਂ ਉਹ ਕਹਿੰਦਾ ਵੀ ਮਿਊਜ਼ਿਕ ਤਾਂ ਮੈਨੂੰ ਪਤਾ ਹੀ ਆਲਰੇਡੀ, ਤੁਸੀਂ ਮੇਰੀ ਮੇਰੇ ਮੂੰਹ 'ਤੇ ਮੇਰੀ ਤਾਂ ਤਾਰੀਫ ਹੀ ਕਰੋਗੇ, ਲੇਕਿਨ ਇਹ ਵੀ ਮੈਨੂੰ ਤੇ ਪ੍ਰੋਡਕਟ ਨਾਲ ਮਤਲਬ ਆ। ਤੇ ਕਰਦੇ ਕਰਾਉਂਦੇ ਖੈਰ ਉਹ ਜਿਵੇਂ ਕਹਿੰਦੇ ਹੁੰਦੇ ਨੇ ਕਈ ਵਾਰੀ ਕੋਈ ਚੀਜ਼ ਬਣ ਬਣਾ ਕੇ ਕਿਸੇ ਦੀ ਝੋਲੀ 'ਚ ਆਟੋਮੈਟਿਕਲੀ ਪੈਣੀ ਹੁੰਦੀ ਆ, ਵੀ ਜਿਵੇਂ ਐਂ ਕਹਿ ਲਓ ਵੀ ਲੋਟਰੀ ਕਿਸੇ ਨੇ ਲੈਣੀ ਹੁੰਦੀ ਆ, ਪੈਸੇ ਮੈਂ ਦੇਣੇ ਹੁੰਦੇ ਆ, ਲੋਟਰੀ ਉਹਨੇ ਲੈ ਲੈਣੀ ਹੁੰਦੀ ਆ ਤੇ ਨੰਬਰ ਉਹਦਾ ਲੱਗ ਜਾਣਾ ਹੁੰਦਾ। ਤਾਂ ਇਹ ਲੋਟਰੀ ਲੱਗਣੀ ਸੀ ਕਿਸੇ ਦੀ ਤੇ ਮੈਂ ਚੱਕੀ ਫਿਰਦਾ ਸੀਗਾ। ਅਸੀਂ ਅੰਮ੍ਰਿਤਸਰ ਗਏ ਮੱਥਾ ਟੇਕਣ ਦਰਬਾਰ ਸਾਹਿਬ, ਤੇ ਮੈਂ ਉੱਥੇ Jassi Sohal ਨੂੰ ਪਾਰਕਿੰਗ ਲਾਟ 'ਚ ਕਿਹਾ ਬਾਹਰ ਨਿਕਲ ਕੇ ਮੱਥਾ ਟੇਕ, ਮੈਂ ਜੀ ਮੈਂ ਇੱਕ ਇੱਥੇ ਇੱਕ ਆਡੀਓ ਟੱਚ ਕੰਪਨੀ ਆ ਤੇ ਮੈਂ ਇੱਕ ਵਾਰੀ ਉਹਨਾਂ ਲਈ ਕੋਈ ਕੰਮ ਕੀਤਾ ਸੀਗਾ ਤੇ ਵੀ ਆਪਾਂ ਇੱਕ ਵਾਰੀ ਉਹਨਾਂ ਨੂੰ ਵੀ ਫੋਨ ਕਰਕੇ ਦੇਖਦੇ ਹਾਂ। ਉਹਨਾਂ ਨੂੰ ਫੋਨ ਕੀਤਾ ਤੇ ਉਹਨਾਂ ਦੇ ਘਰ ਗਏ ਅਸੀਂ, ਉਹਨਾਂ ਨੇ ਸਾਡੀ ਆਓ ਭਗਤ ਕੀਤੀ ਤੇ ਚਾਹ ਪਾਣੀ ਪਿਲਾਇਆ ਸਾਨੂੰ ਤੇ ਕਹਿੰਦੇ ਦੱਸੋ ਕਿਸ ਕੰਮ ਹੈ। ਮੈਂ ਕਿਹਾ ਜੀ ਇੱਕ ਮਾਸਟਰ ਰਿਕਾਰਡ ਕੀਤਾ, ਵੀਡੀਓ ਵੀ ਤਿਆਰ ਪਈਆਂ ਨੇ, ਰਿਲੀਜ਼ ਕਰਨਾ ਹੈ। ਤੇ ਉਹਨੇ ਮਾਸਟਰ ਸੁਣਿਆ ਤੇ ਸੁਣ ਕੇ ਕਹਿੰਦੇ ਭਾਜੀ ਬਾਕੀ ਤਾਂ ਸਾਰਾ ਕੁਝ ਵਧੀਆ ਹੈ, ਪਰ ਸਿੰਗਰ ਨਵਾਂ ਆ ਤੇ ਇਸ ਤਰ੍ਹਾਂ ਰਿਸਕ ਬਹੁਤ ਹੈ। ਤੇ ਮੈਂ ਕਿਹਾ ਜੀ ਵੀ ਤੁਸੀਂ ਕਲੀਅਰ ਮੈਨੂੰ ਹਾਂ ਜਾਂ ਨਾ 'ਚ ਜਵਾਬ ਦਿਓ। ਭਾਜੀ ਕਹਿੰਦੇ ਨਹੀਂ ਮੁਸ਼ਕਲ ਹੋ ਜਾਣੀ ਆ। ਤੇ ਮੈਂ ਫਿਰ ਉਹਨਾਂ ਨੇ ਇੱਕ ਸ਼ਰਤ ਰੱਖੀ, ਮੈਂ ਕਿਹਾ ਵੀ ਇੱਕ ਸ਼ਰਤ ਹੈ, ਜੇ ਇਹ ਮੁੰਡਾ ਨਾ ਚੱਲਿਆ ਤੇ ਤੁਸੀਂ ਆਪਣੀ ਕੰਪਨੀ ਦਾ ਕੋਈ ਵੀ ਕਲਾਕਾਰ ਮੈਨੂੰ ਦੇ ਦਿਓ, ਮੈਂ ਫ੍ਰੀ ਆਫ ਕਾਸਟ ਉਹਦਾ ਮਾਸਟਰ ਰਿਕਾਰਡ ਕਰਕੇ ਤੁਹਾਨੂੰ ਦੇ ਦੂੰਗਾ, ਜਿੰਨਾ ਤੁਹਾਨੂੰ ਲਾਸ ਹੋਊਗਾ ਇਸ ਐਲਬਮ ਨੂੰ ਰਿਲੀਜ਼ ਕਰਨ ਦੇ ਉੱਤੇ, ਪਰ ਇਹ ਮੇਰੇ ਕਹੇ ਤੇ ਇੱਕ ਵਾਰੀ ਰਿਲੀਜ਼ ਕਰ ਦਿਓ। ਤੇ ਉਹਨਾਂ ਨੇ ਜਿਵੇਂ ਕਹਿੰਦੇ ਹੁੰਦੇ ਮਾਲਵੀ ਜਿਵੇਂ ਮੰਨਦੇ ਮੰਨਦੇ ਮੈਂ ਮਨਾ ਲਿਆ, ਮੈਂ ਕਿਹਾ ਇੱਕ ਵਾਰ ਰਿਲੀਜ਼ ਕਰ ਦਿਓ ਤੁਸੀਂ, ਬਸ ਮੇਰੇ ਕਹਿਣ ਤੇ ਇੱਕ ਵਾਰ ਰਿਲੀਜ਼ ਕਰ ਦਿਓ, ਮੈਂ ਤੁਹਾਨੂੰ ਕਹਿ ਰਿਹਾ। ਤੇ ਖੈਰ ਜਿੱਦਣ ਉਹਨੇ ਰਿਲੀਜ਼ ਕੀਤਾ ਜੀ, ਬਈ ਜਿਵੇਂ ਕਹਿ ਲਓ ਵੀ ਬਾਰਾਂ ਵਜੇ ਉਹਨੇ ਮਾਰਕੀਟ 'ਚ ਮਾਲ ਵੰਡਿਆ ਤੇ ਮਾਲ ਵੀ ਬਹੁਤ ਥੋੜ੍ਹਾ ਜਿਹਾ ਬਣਾਇਆ ਸੀਗਾ ਉਸ ਟਾਈਮ ਦੇ ਉੱਤੇ। ਸਭ ਤੋਂ ਜਿਹੜੀ ਮਿਨੀਮਮ ਕੈਸਟ ਬਣਦੀ ਸੀ ਉਹ ਬਣਦੀ ਸੀ ਅੜਤਾਲੀ ਸੌ, ਤੇ ਉਹਨਾਂ ਨੇ ਅਠਤਾਲੀ ਸੌ ਹੀ ਟੇਪ ਬਣਾਈ ਸੀ, ਇਹ ਸੋਚ ਕੇ ਵੀ ਇਹ ਤੋਂ ਬਾਅਦ ਰਿਪੀਟ ਨਹੀਂ ਆਉਣੀ, ਵੀ ਅਠਤਾਲੀ ਸੌ ਦੇ ਵਿੱਚ ਹੀ ਕੰਮ ਹੋ ਜਾਣਾ। ਤੇ ਉਹ ਅਠਤਾਲੀ ਸੌ ਦੋ ਘੰਟਿਆਂ 'ਚ ਹੀ ਖਤਮ ਹੋ ਗਈ ਤੇ ਪੂਰੀ ਮਾਰਕੀਟ 'ਚ ਹਲਲਾ ਮਚ ਗਈ ਵੀ ਕੈਸਟ ਨਹੀਂ ਮਿਲ ਰਹੀ, ਕੈਸਟ ਨਹੀਂ ਮਿਲ ਰਹੀ। ਤੇ ਉਸ ਤੋਂ ਬਾਅਦ ਉਹ ਕਿੰਨੀ ਕੁ ਐਲਬਮ ਬਣੀ ਤੇ ਕੰਪਨੀ ਨੇ ਵੀ ਹੱਥ ਖੜ੍ਹੇ ਕਰ ਦਿੱਤੇ ਵੀ ਚਾਰ ਚਾਰ ਜਗ੍ਹਾ ਤੋਂ ਮਾਲ ਬਣ ਕੇ ਆ ਰਿਹਾ, ਤਾਂ ਵੀ ਸਾਡੇ ਕੋਲ ਮਾਲ ਪੂਰਾ ਨਹੀਂ ਹੋ ਰਿਹਾ। ਔਰ ਜਿੰਦੇ ਐਲਬਮ ਨੇ ਉਹ ਉਹ ਮਤਲਬ ਦੋ ਹਜ਼ਾਰ ਪੰਜ ਦੀ ਉਹ ਐਲਬਮ ਸੀ ਜਿਹਦੀਆਂ ਅੱਠੇ ਦੀਆਂ ਅੱਠੇ ਵੀਡੀਓ ਬਣੀਆਂ ਸੀਗੀਆਂ, ਸਾਰੇ ਗਾਣਿਆਂ ਦੀਆਂ ਵੀਡੀਓ ਬਣੀਆਂ ਔਰ ਛੇ ਮਹੀਨੇ ਕੰਟੀਨਿਊਜ਼ ਇੱਕ ਨਾਮੀ ਚੈਨਲ 'ਤੇ ਉਹਦੀ ਐਡ ਲਗਾਤਾਰ ਉਸ ਐਲਬਮ ਦੀ ਚੱਲਦੀ ਰਹੀ ਔਰ ਰਿਕਾਰਡ ਤੋੜ ਐਲਬਮ ਜਿਹੜੀ ਜਿਹਨੂੰ ਆਪਾਂ ਕਹਿੰਦੇ ਵੀ ਰਿਕਾਰਡ ਤੋੜ, ਬਈ ਜਿਵੇਂ ਕਹਿ ਲਓ ਵੀ ਕੰਪਨੀ ਦੇ ਵਾਰੇ ਨਿਆਰੇ ਕਰਤੇ ਉਸ ਇੱਕੋ ਹੀ ਐਲਬਮ ਨੇ ਆਡੀਓ ਟੱਚ ਦੇ।
ਠੀਕ ਹੈ।
ਅਤੇ ਬਾਕੀ ਲੋਕਾਂ ਨੂੰ ਪਤਾ ਹੀ ਆ ਵੀ ਉਹ 'ਚ ਜਿਹੜੇ ਸਾਧਨੀ ਗਾਣਾ ਵੀ ਮੈਂ ਹੋ ਜੂੰ ਸਾਧਨੀ, ਅੱਜ ਵੀ ਇੰਸਟਾਗ੍ਰਾਮ 'ਤੇ ਰੀਲਾਂ ਬਣ ਰਹੀਆਂ ਉਹਦੀਆਂ, ਜਾਂ ਕੱਟ ਕੇ ਦੁਪਹਿਰਾ ਜਿੰਦੇ ਮੇਰੀਏ, ਗੱਲਾਂ ਗਲੀ ਗਲੀ ਵਿੱਚ ਗਲਗਲ ਵਰਗੀ ਹੋਰੀ ਗੋਰੀ ਨਾਰ ਦੀਆਂ, ਮੁੰਡਾ ਹੋ ਗਿਆ ਮੁਰੀਦ ਗੋਰੇ ਰੰਗ ਦਾ ਨਹੀਂ, ਉਹ ਸਾਰੇ ਗਾਣੇ ਲੋਕਾਂ ਨੂੰ ਅੱਜ ਵੀ ਯਾਦ ਹੈ।
ਹੂੰ।
ਜੱਟਾ ਖਿੱਚ ਤਿਆਰੀ ਮੇਲਾ ਦੇਖਣ ਜਾਣਾ ਏ, ਮੇਰੀਆਂ ਤੂੰ ਮੇਰੀਆਂ ਤੂੰ ਮੇਰੀਆਂ ਤੂੰ ਜਾਣੇ ਨਹੀਂ, ਇਹ ਸਾਰੇ ਗਾਣੇ ਲੋਕਾਂ ਨੂੰ ਅੱਜ ਵੀ ਯਾਦ ਨੇ। ਤਾਂ ਉਹ ਇਹ Jassi Sohal ਲਈ ਵੀ ਸੰਘਰਸ਼ ਕਰਨਾ ਪਿਆ।
ਤੈਨੂੰ ਕਹਿੰਦਾ ਆਪਣੀਆਂ ਸਾਰੇ ਹੀ ਬੇਗਾਨੇ ਨੇ।
ਆਪਾਂ ਸਾਰੇ ਹੀ ਬੇਗਾਨੇ ਨੇ।
ਦੇਖੋ ਮੇਰੇ ਵੀ ਯਾਦ ਆ।
ਹਾਂ ਬਿਲਕੁਲ, ਤੁਹਾਡੇ ਵੀ ਯਾਦ ਹੈ, ਤੁਸੀਂ ਦੇਖੋ।